ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ Padda family vlog and cooking ਵਿੱਚ। ਅੱਜ ਹੈਗੀ ਜੀ ਬੱਚਿਆਂ ਨੇ ਛੁੱਟੀ, ਦਿਨ ਹੈਗਾ ਜੀ ਐਤਵਾਰ। ਐਤਵਾਰ ਕਰਕੇ ਅੱਜ ਦੀ ਛੁੱਟੀ ਸੀਗੀ, ਕੱਲ ਦੀ ਵੀ ਛੁੱਟੀ ਹੈ, ਪਰ ਕੱਲ ਨੂੰ ਜ਼ਿਆਦਾ ਰਸ਼ ਹੋ ਜਾਣਾ, ਇਸ ਕਰਕੇ ਅਸੀਂ ਅੱਜ ਚੱਲੇ ਹਾਂ ਜੀ ਸ਼ਹਿਰ ਨੂੰ। ਤੇ ਉੱਥੇ ਨਿਆਣਿਆਂ ਨੇ ਜਿਹੜੇ ਪਟਾਕੇ ਲੈਣੇ ਹੋਣਗੇ ਉਹ ਲੈ ਲੈਣਗੇ, ਆਪਾਂ ਥੋੜੀ ਬਹੁਤੀ ਸ਼ਾਪਿੰਗ ਕਰ ਲਾਂਗੇ ਦਿਵਾਲੀ ਤੇ। ਤੇ ਮਨਪ੍ਰੀਤ ਵੀ, ਮੈਂ ਤਾਂ ਤਿਆਰ ਹੋ ਗਈ ਸੀ ਤੇ ਮਨਪ੍ਰੀਤ ਆਪਣੇ ਬੂਟ ਪਾਉਣ ਦੀ ਤਿਆਰੀ ਕਰਦਾ ਪਿਆ। ਤੇ ਆਪਾਂ ਚੱਲੇ ਹਾਂ ਜੀ ਸ਼ਹਿਰ ਨੂੰ। ਤੇ ਚਲੋ ਜੀ, ਆਪਾਂ ਤੁਹਾਡੇ ਨਾਲ ਫਿਰ ਉੱਥੇ ਜਾ ਕੇ ਵਲੌਗ ਸਾਂਝਾ ਕਰਾਂਗੇ। ਆਪਾਂ ਜਲੰਧਰ ਪਹੁੰਚ ਚੁੱਕੇ ਆ, ਮਾਡਲ ਟਾਊਨ, ਤੇ ਇੱਥੇ ਆਪਾਂ ਦੇਖਾਂਗੇ ਕੁਝ, ਆਪਾਂ ਘਰ ਵਾਸਤੇ ਕੋਈ ਚੀਜ਼ ਲੈ ਕੇ ਜਾਵਾਂਗੇ, ਦੀਵੇ ਵਗੈਰਾ ਵੀ ਲਵਾਂਗੇ। ਤੇ ਦੇਖੋ ਕਿੰਨਾ ਸੋਹਣਾ ਸਜਾਇਆ ਹੋਇਆ ਆ।
ਲਾਈਟਸ ਵੀ।
ਹੂੰ।
ਰਾਤ ਨੂੰ ਜਗਣੀਆਂ।
ਰਾਤ ਨੂੰ ਜਗਣਗੀਆਂ, ਰਾਤ ਨੂੰ ਹੀ ਸੋਹਣਾ ਲੱਗਦਾ ਨਾ।
ਸੋਹਣਾ, ਹਾਂ, ਸੋਹਣਾ ਕੀਤਾ ਇੰਤਜ਼ਾਮ ਇਹਨਾਂ ਨੇ ਨਾ, ਕਾਫੀ ਪ੍ਰਬੰਧ ਕੀਤਾ ਸੋਹਣਾ।
ਬਹੁਤ ਵਧੀਆ ਹੈ। ਇੱਧਰ ਆ ਲੜੀਆਂ ਲੈਣੀਆਂ ਮੈਂ, ਇਹ ਇੱਥੋਂ ਦੇਖ ਲੈਂਦੇ ਆਪਾਂ।
ਅੱਗੇ ਕਾਫੀ ਜ਼ਿਆਦਾ ਹੈ। ਇਹ ਤਾਂ ਹੁਣੇ ਹੀ ਲਾਇਆ ਇਹਨਾਂ ਨੇ ਆਹ ਸਟਾਲ।
ਕੈਂਡਲ ਕੈਂਡਲ ਆ।
ਆਹੋ, ਇਹ ਸਟੈਂਡ ਨੂੰ ਰਹੀ ਇਹ। ਉਹ ਕਿੱਥੋਂ
ਉਦੋਂ ਵੀ ਹੈਗੇ ਆਹ ਫੁੱਲ ਕਹਿ ਰਹੇ ਨੇ ਇਵੇਂ ਦੇ। ਚਲੋ ਉੱਥੋਂ ਦੇਖ ਲੈਂਦੇ ਆਪਾਂ ਇੱਕ ਵਾਰੀ। ਚੱਲੀਏ ਉੱਧਰ।
ਆ ਦੀਵੇ ਲੈ ਲਓ ਪਾਣੀ ਵਾਲੇ।
ਖੰਡ ਦਾ ਬਣਾਉਣਾ ਤਾਂ ਲੈ ਲਾ।
ਆਹ ਵੀ ਇੱਧਰ ਖਾਣੇ ਦੇ ਖਿਡੌਣੇ। ਉਹ ਜਿਹੜੇ ਉਹ ਹਾਂ, ਖਾਣ ਵਾਲੇ ਖੰਡ ਦੇ ਖਿਡੌਣੇ।
ਕਿਹੜਾ? ਉਹ ਤੇਰਾ ਭਲਾ ਹੋ ਜੇ।
ਔਰ
दुआ करो मेरी दीदी के लिए, जय बजरंग।
ਹਮ।
एक दुआ और लगाओ।
ਇਹ ਵਾਲੇ ਤੀਹ ਰੁਪਏ ਮੈਡਮ, ਉਹ ਉਹ ਵੀਹ ਹੈ।
ਦੇ ਕੁਛ ਹੁਣ।
ਇਹ ਕਰ ਦੋ, ਇੱਕ ਦਰਜਨ ਕਰ ਦੋ।
ਕਿੰਨੇ? ਆਹ ਹੀ ਆ।
ਦੇ ਦੇ।
ਇਹ ਆ।
ਲੈ ਬਾਈ, ਦੋ ਟਾਲਾਂ ਹੈਗੀਆਂ ਉਦਾਂ ਵੀਹ ਬਣਦੇ ਸੀ, ਚੱਲ ਦਸ ਤਾਂ ਲੈ।
ਕਿੰਨਾ ਸਿਆਣਾ ਆ। ਤੇ
ਬੈਟਰੀ।
ਇੱਕ ਵੱਡਾ ਦੀਵਾ ਦੇ ਦਿਓ।
ਕਿਹੜਾ ਲੈਣਾ ਜੀ? ਦੇਖੋ, ਇਹ ਵੀਹ ਰੁਪਏ ਵਾਲੇ ਆ।
ਇੱਕ ਵੱਡਾ ਲੈਣਾ ਨਾ।
ਇਹ ਵੀਹ ਵਾਲੇ, ਉੱਪਰ ਪੰਜਾਹ ਵਾਲੇ ਆ।
ਇਹ ਕਿੰਨੇ ਵਾਲਾ?
ਇਹ ਪੰਜਾਹ ਵਾਲੇ ਆ।
ਇੱਕ ਇਹ ਕਰ ਦੋ।
ਇਹ ਟੁੱਟਾ ਮੈਡਮ,
ਹੂੰ
ਟੁੱਟਾ, ਆ ਦੇਖੋ, ਟੁੱਟ ਗਿਆ।
ਹੈਂ, ਇਹ ਕਰ ਦੋ, ਦਸ ਦੀਵੇ ਇਹ ਕਰ ਦੋ, ਮਿਕਸ ਕਰ ਦੋ ਸਾਰੇ। ਸਿੰਪਲ ਲੈ ਲਏ ਮੈਂ ਦਰਜਨ ਇੱਕ ਲੈ ਲਏ, ਦਰਜਨ ਇੱਕ ਤੇ ਦਸ ਇਹ ਘਰ ਉਹਦਾ ਲੈ ਲੈਣ ਲੱਗੀ ਆ।
ਮਾਤਾ ਮੰਗਦੀ।
ਆਹ ਵਾਲੇ
ਇਹ ਦੇਖੋ, ਦੋ,
ਸਾਰੇ ਚੈੱਕ ਕਰਕੇ ਪਾ ਦਿਓ।
ਚਾਰ, ਛੇ, ਨੌ, ਦਸ।
ਚਲੋ ਬੈਠੋ। ਚਲ। ਹਾਂਜੀ, ਆਪਾਂ ਦਿਵਾਲੀ ਦੀ ਸ਼ਾਪਿੰਗ ਕਰਨ ਤੋਂ ਬਾਅਦ ਹਵੇਲੀ ਆ ਗਏ ਆ। ਇੱਥੇ ਬੱਚਿਆਂ ਨੇ ਇੱਕ ਇੱਕ ਪੈਕਟ ਲੇਸ ਦਾ ਲੈ ਲਿਆ ਤੇ ਆਪਾਂ ਚਾਹ ਦਾ ਇੱਕ ਇੱਕ ਕੱਪ ਲੈ ਲਿਆ। ਹਾਂਜੀ, ਆਪਾਂ ਘਰ ਆ ਚੁੱਕੇ ਆ। ਟਾਈਮ ਜਿਹੜਾ ਹੋ ਚੁੱਕਾ ਜੀ ਸਵਾ ਪੰਜ ਹੋ ਚੁੱਕੇ ਨੇ, ਸਵਾ ਪੰਜ ਵੱਜ ਗਏ ਨੇ। ਤੇ ਹੁਣ ਆਪਾਂ ਜਿਹੜੀ ਸ਼ਾਪਿੰਗ ਕੀਤੀ ਸੀਗੀ, ਮਨਪ੍ਰੀਤ ਨੇ ਪਟਾਕੇ ਉਹ ਸਾਹਮਣੇ ਰੱਖ ਦਿੱਤੇ ਲਿਫਾਫਾ ਲਿਆ ਕੇ। ਤੇ ਇਹ ਆਪਾਂ ਲੈ ਕੇ ਆਏ ਸੀ ਦੀਵੇ, ਸਾਰੇ ਆਪਾਂ ਮਿਕਸ ਕਲਰ ਦੇ ਦੀਵੇ ਲਿਆਂਦੇ ਸੀਗੇ। ਇੱਕ ਮੈਂ ਵੱਡਾ ਦੀਵਾ ਲਿਆ ਸੀ ਤੇ ਇਹ ਹੈਗੇ ਜੀ ਛੋਟੇ ਦੀਵੇ। ਇਹ ਵਾਲੇ ਆਪਾਂ ਲੈਂਦੇ ਸੀ ਦੀਵੇ। ਤੇ ਆਹ ਪ੍ਰਭ ਨੇ ਪਤਾ ਪ੍ਰਭ ਕਿੱਦਾਂ ਚੱਲਦਾ ਏ?
ਇਹ ਇੱਧਰ।
ਹੂੰ ਹਾਂ, ਇੱਕ ਇਹਨੇ ਇਹ ਲੈ ਲਿਆ ਸੀ, ਬਾਕੀ ਆਪਾਂ ਇਹ ਸਾਰੇ ਦੀਵੇ ਆਹ ਆਪਾਂ ਲੈ ਲਏ ਸੀ ਸਿੰਪਲ। ਤੇ ਬਾਕੀ ਆਪਾਂ ਲੈ ਕੇ ਆਏ ਜੀ।
ਮੈਂ ਕਲਰ ਕੀਤਾ ਸੋਹਣਾ ਲੱਗਦਾ।
ਹੂੰ ਆ ਪ੍ਰਭ ਨੇ ਕੱਲ ਕਲਰ ਕੀਤਾ ਸੀ ਇਹਨੂੰ।
ਸਿੰਪਲ ਸੀ।
ਤੇ ਪ੍ਰਭ ਆਹ ਕੱਢ ਕੇ ਦਿਖਾਈ। ਇਹ ਵੀ ਮੈਂ ਕਿਹਾ ਦਰਵਾਜ਼ੇ ਤੇ ਲਾਉਣ ਵਾਸਤੇ ਲਵਾਂਗੇ ਇਸ ਤਰ੍ਹਾਂ, ਇਦਾਂ ਹੈ। ਦੋ ਹੈ ਇਹਦੇ ਨਾਲ ਦੇ। ਹੂੰ ਤੇ ਆਪਾਂ ਦੋ ਇਹ ਲੜੀਆਂ ਲਈਆਂ ਸੀ, ਇਹ ਵੀ ਮੈਨੂੰ ਸੋਹਣੀਆਂ ਲੱਗੀਆਂ।
ਤੋ
ਇਹ ਵੀ ਦਰਵਾਜ਼ੇ ਤੇ ਲਗਾ ਸਕਦੇ ਹਾਂ। ਹੂੰ ਆਹ ਤਾਂ ਕਰਕੇ ਦਿਖਾ। ਹਾਂ, ਇਹ ਵਾਲੇ। ਰਸ਼ ਉੱਦਾਂ ਘੱਟ ਹੀ ਸੀਗਾ ਅੱਜ, ਅੱਜ ਐਤਵਾਰ ਕਰਕੇ ਰਸ਼ ਘੱਟ ਸੀ। ਇਸ ਤਰ੍ਹਾਂ ਲੱਗਣਗੇ ਦੋ। ਬਸ ਆਪਾਂ ਤੇ ਇੰਨਾ ਹੀ ਸ਼ਾਪਿੰਗ ਕੀਤੀ ਸੀਗੀ, ਬਹੁਤੀ ਜ਼ਿਆਦਾ ਨਹੀਂ ਲਏ ਹੈਗੇ ਕੋਈ ਵੀ ਚੀਜ਼। ਜੋ ਚੀਜ਼ ਦੀ ਲੋੜ ਸੀ ਆਪਾਂ ਉਹੀ ਲੈ ਕੇ ਆਏ ਹਾਂ। ਤੇ ਮਨਪ੍ਰੀਤ ਪਤਾ ਨਹੀਂ ਕਿੱਧਰ ਗਿਆ, ਉਹਨੂੰ ਕਹਿਣਾ ਪਟਾਕੇ ਖੋਲ ਕੇ ਦਿਖਾ ਦਿੰਦਾ।
ਪੀਸ ਨੇ।
ਹੂੰ, ਰੱਬ ਆ ਲੈ ਕੇ ਆਈ, ਇਹਨੇ ਪੂਰਾ ਪੈਕਿੰਗ ਹੀ ਲੈ ਲਈ ਸੀਗੀ। ਇਹ ਕੀ ਇਹਦਾ ਨਾਮ ਆ?
ਪੋ।
ਪੌਪ। ਇਹਨੇ ਪੂਰੀ ਇੱਕ ਪੈਕਿੰਗ ਹੀ ਲੈ ਲਈ ਸੀ, ਇਹਨੇ ਇਹਦੇ ਨਾਲ ਲੱਗੀ ਰਹਿਣਾ। ਬਾਕੀ ਮਨਪ੍ਰੀਤ ਨੇ ਤੇ ਥੋੜੇ ਵੱਡੇ ਪਟਾਕੇ ਲਏ ਨੇ, ਇਹਨੇ ਪ੍ਰਭ ਨੇ ਛੋਟੇ ਲਏ ਨੇ।
ਨਹੀਂ, ਮੈਂ ਇਹੀ ਇਕੱਲੇ ਥੋੜਾ ਨਾ ਲਏ ਆ, ਹੋਰ ਵੀ ਲਏ ਸੀ।
ਹੂੰ, ਇੱਕ ਦੋ ਹੋਰ ਹੋਣਗੇ ਤੇਰੇ, ਬਾਕੀ ਉਹਦੇ ਸਮਾਨ ਆ ਇੱਥੇ ਰੱਖਿਆ। ਉਹ ਆਉਂਦਾ ਤੇ ਫੇਰ ਦੇਖਦੇ ਆ ਕੀ ਲੈ ਕੇ ਆਏ, ਕਿਉਂਕਿ ਮੈਨੂੰ ਤੇ ਲੈ ਕੇ ਨਹੀਂ ਸੀ ਨਾਲ ਗਏ। ਕਿਹੜੇ ਲਿਆਂਦੇ ਸੀ ਪਟਾਕੇ ਤੂੰ?
ਇੱਕ ਆਹ ਲੈ ਕੇ ਆਂਦਾ, ਇਹ ਉੱਤੇ ਜਾ ਕੇ ਬੰਬ ਵੱਜਦਾ।
ਹੂੰ, ਮੈਨੂੰ ਅਸੀਂ ਮੈਂ ਵੀ ਜਾਵਾਂਗੀ, ਪਰ ਤੁਸੀਂ ਮੈਨੂੰ ਲੈ ਕੇ ਨਹੀਂ ਗਏ ਕਿਉਂਕਿ
ਉਹ ਫਿਰ ਉੱਥੇ ਗੱਡੀ ਬਹੁਤ ਗੱਡੀ ਔਖੀ ਲੱਗਣੀ।
ਹਾਂ
ਇੱਕ ਆਹ ਹੈ,
ਹੂੰ
ਆਹ ਸਕਾਈ ਸ਼ੋਟ।
ਠੀਕ ਹੈ। ਹੂੰ, ਪਰ ਸਹੀ ਮਿਲ ਗਏ, ਆਪਣੇ ਪਿੰਡ ਚੋਂ ਮਹਿੰਗੇ ਮਿਲਨੇ ਸੀ, ਉੱਥੋਂ ਸਹੀ ਮਿਲ ਗਏ ਆ।
ਇਹ ਤਿੰਨ ਨੇ। ਹੂੰ। ਆਹ ਟੈਂਕ ਹੀ ਬਣਿਆ ਸ਼ਾਇਦ, ਟੈਂਕ ਵਾਲੇ ਬੰਬ ਹੋ ਗਏ।
ਹਾਂ,
ਦੇਖੀਏ ਖੋਲ ਕੇ ਜਰਾ।
ਖੋਲੀ ਨਾ, ਮਸਾਲਾ ਇੱਥੇ ਕਿਰਨਾ ਫਿਰ ਅੰਦਰ।
ਇੱਕ ਚਲਾਇਆ ਉਦਾਂ ਮੈਂ, ਵਧੀਆ ਹੈ।
ਬਸ ਠੀਕ ਜੇ, ਚਲਾ ਕੇ ਦੇਖ ਲਿਆ ਤੇ ਦਿਖਾ ਦੇ ਹੈ ਕਿੰਨੇ ਕੁ ਨੇ।
ਇੱਕ ਆਹ ਲੈ ਕੇ ਆਂਦਾ ਪੱਚੀ ਸ਼ੂਟਰ।
ਠੀਕ ਹੈ, ਇੰਨੇ ਕੀ ਬਹੁਤ ਆ ਭਰਾਵਾ।
ਪ੍ਰਦੂਸ਼ਣ ਜ਼ਿਆਦਾ ਕਰਨਾ ਨਹੀਂ ਚਾਹੀਦਾ।
ਸਹੀ ਗੱਲ ਹੈ।
ਇੱਕ ਆਹ ਲੈ ਕੇ ਆਂਦੇ ਬੁਲਟ ਬੰਬ।
ਹੂੰ
ਇੱਕ ਆਹ ਲੈ ਕੇ ਆਂਦੇ, ਇਹ ਮੈਂ ਹੀ ਲੈ ਕੇ ਆਂਦੇ ਪ੍ਰਭ ਲਈ।
ਹੂੰ ਹੂੰ
ਆ ਵੀ ਬੰਬ ਹੀ
ਮਾਮੇ ਨੇ ਵੀ ਲਿਆਉਣੇ ਨੇ। ਤੂੰ ਇਦਾਂ ਕਰ, ਇਹਨੂੰ ਗੰਢ ਮਾਰ ਕੇ ਤੇ ਉਧਰ ਦੂਸਰੇ ਕਮਰੇ 'ਚ ਰੱਖਿਆ। ਚੱਕ ਲੈ ਇਹਨਾਂ ਨੂੰ ਹੁਣ।
ਜਾਨਾ ਪ੍ਰਭ ਦੇ ਵੀ ਰੱਖ ਲਓ ਇੱਕ।
ਪ੍ਰਭ, ਤੂੰ ਦਿਖਾ ਪੁੱਤ ਆਪਣੇ।
ਕਿਤੇ ਰੱਖ ਦੇ, ਰੁਕ ਜਾ ਮੈਂ।
ਇਹ ਬਾਹਰ ਰਹਿਣ ਦਿਓ, ਮੈਨੂੰ ਦਿਖਾਉਣ ਲੱਗੀ ਆਪਣੇ ਪਟਾਕੇ।
ਮੇਰੇ ਹੱਥ ਮਸਾਲਾ ਬਹੁਤ ਸੋਹਣਾ ਹੈ।
ਹੁਣ ਚਲਾਈ ਨਾ ਇਹਨਾਂ ਨੂੰ, ਰੱਖ ਦੇ। ਇਹ ਹੈਗੇ ਜੀ ਪ੍ਰਭ ਦੇ।
ਸੋਹਣੇ ਜਿਹੇ ਆ ਪ੍ਰਭ ਦੇ।
ਇਹ ਇਹਨੇ ਪਹਿਲਾਂ ਦਿਖਾਏ ਸੀ, ਖੋਲ ਕੇ ਬੈਠੀ ਸੀ। ਪਤਾ ਨਹੀਂ ਕਿੰਨੇ ਨਿਕਲੇ ਸੀ ਇਹਦੇ ਵਿੱਚ ਡੱਬੀਆਂ,
ਫਿਫਟੀ।
ਪੰਜਾਹ ਨਿਕਲੀਆਂ ਸੀ।
ਵਾਧੂ ਆ।
ਚੱਲ ਇਹ ਲੱਗੀ ਰਹੂਗੀ ਇਹਦੇ ਨਾਲ ਹੀ।
ਆ ਫੁੱਲ ਜਿਹੜੀ ਬਹੁਤ ਘੱਟ ਫਾਈਵ।
ਪਾਈ ਪਿਆ, ਕੋਈ ਗੱਲ ਨਹੀਂ, ਇੱਥੋਂ ਲੈ ਲਾਂਗੇ ਫਿਰ ਲੋਕਲ ਆਪਾਂ।
ਫਾਈਵ। ਇਹ ਬਟਰਫਲਾਈ ਹੈ।
ਹੂੰ, ਇਹ ਬਟਰਫਲਾਈ।
ਇਹ ਦੋ ਫੁੱਟ ਉੱਚੇ ਹੀ ਜਾਂਦੇ ਆ।
ਹੂੰ, ਠੀਕ ਹੈ, ਠੀਕ ਹੈ।
ਇਹ ਇੱਦਾਂ ਜਾਂਦੇ।
ਉਹ ਚਟਪਟ ਆ।
ਹਾਂਜੀ।
ਚਲ ਆਪਣੇ ਹੁਣ ਪ੍ਰਭ ਤੂੰ ਵੱਖਰੇ ਰੱਖ ਲੈ, ਠੀਕ ਹੈ।
ਵਿੱਚੇ ਪਾ ਦੇਣਾ।
ਇਹ ਚਟਪਟੇ ਆ ਨਾ, ਇਹਦੀ ਵਾਈ ਜੀ ਇੱਦਾਂ ਦੀ ਆ,
ਚੱਲ ਵਿੱਚੇ ਪਾ ਦੇ, ਪਰ ਸਾਈਡ ਤੇ। ਹਾਂ ਹਾਂ, ਚੱਲ ਰੱਖ ਲੈ ਹੁਣ। ਤੇ ਚਲੋ ਜੀ, ਆਪਾਂ ਵਲੌਗ ਦਾ ਇੱਥੇ ਐਂਡ ਕਰਦੇ ਹਾਂ।
ਜਿੱਦਾਂ ਦੀ ਇਹਦਾ ਨਾਮ।
ਜੇਕਰ ਵਲੌਗ ਵਧੀਆ ਲੱਗੇ, ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you so much.